Welcome to my blog. ਤੁਹਾਡਾ ਸਵਾਗਤ ਹੈ ਜੀ ਆਪਣੇ ਨਵੇਂ ਬਲੌਗ 'ਚ। ਅੱਜ ਹੈ ਜੀ ਆਪਣੇ ਬਲੌਗ ਦਾ ਅਠੱਤਰਵਾਂ ਦਿਨ। ਤੂੰ ਹੀ ਚੱਲ ਰਹੀ ਹੈ ਮਤਰੂ, ਕਰੋ ਚੈੱਕ। ਹੋਰ ਜੀ ਕਿਵੇਂ ਸੀ ਪੂ ਲੋਟਾ ਕੰਮ?
ਕਹਿੰਦਾ ਸਾਡੇ ਉਲਟਾ ਹੋਊ, ਸਾਡੇ ਨਾਲ ਉਲਟਾ ਜੀ। ਠੀਕ ਆ ਬਾਈ, ਵਧੀਆ, ਤੂੰ ਦੱਸ।
ਹੋਰ ਜੀ ਚਾਚਾ ਜੀ?
ਇੱਧਰ ਦਰਸ਼ਨ
ਚੱਕੋ ਜੀ।
ਆਪਣੇ ਵਾਲੀ ਪੀੜ੍ਹੀ 'ਚ ਵੀ ਆ ਗਿਆ, ਦੇਖਦਾ ਆਪਾਂ ਨੂੰ ਦੇਖਦਾ ਜਾ ਕੇ।
ਫਿਰ ਪਾਪੜ ਆ ਗਿਆ ਜੀ, ਕਹਿੰਦਾ ਦੁਬਾਰੇ ਚੱਲੀਏ ਧਰਨੇ ਤੇ।
ਦੁਬਾਰੇ ਚੱਲੀਏ ਉੱਥੇ।
ਹਾਂ ਚੱਲੀਏ, ਲੋਟ ਸੀ ਕੰਮ ਤਾਂ ਵਧੀਆ ਸੀ,
ਕਿੱਥੇ ਹੁਣ? ਰਾਤ ਦਿਨ ਰਾਤ ਲਾ ਕੇ ਆਵਾਂ।
ਕੰਮ ਤਾਂ ਵਧੀਆ ਸੀ। ਫਿਰ ਚੱਲੀਆਂ ਤੂੰ ਤੇ ਪਾਥੀ ਦੀਆਂ ਗੱਲਾਂ ਜੀ, ਵੀ ਕੀ ਰੇਟ ਵਿਕਦੀਆਂ ਨੇ।
ਵਪਾਰੀ ਹੈ, ਵਪਾਰੀ ਹੈ, ਉਹ ਮੰਦੀ ਦੀ ਸਿਰਫ ਫਿਰ ਅੱਗ ਲਾਉਣੀ ਪਈ ਉਹਨੂੰ।
ਨਾਲੇ
ਉਹ ਨਹੀਂ ਛੱਡਦਾ।
ਐ ਉਹ ਉਹਨੂੰ ਪਤਾ ਉਹਦਾ ਕਹਿੰਦਾ ਫਿਰ ਮੈਂ ਤਾਂ ਜ਼ੀਰੋ ਹੋ ਜੂ, ਵਿਕਦੀ ਨਹੀਂ ਉਹਦੀ ਮੰਦੀ, ਸੌ ਬੰਦ ਕਰ ਦੂ, ਉਹਨੂੰ ਵੇਚਣੀ ਬੰਦ ਕਰ ਦੂ।
ਕਿਹਦੇ ਨਾ ਉਹੀ ਆਇਆ
ਆਰੇ ਕਬਾੜੀਆਂ ਦਾ ਲੋਹਾ ਮਾੜਾ ਜਿਹਾ ਮੰਦਾ ਹੋ ਗਿਆ, ਸਾਰੇ ਨੇ ਬੰਦ ਕਰਦਾ।
ਆਹ ਦੇ ਲੈ, ਆਹ ਦੇਖ ਲੈ ਕਿੰਨੀ ਮਹਿੰਗੀ ਨਾਲੇ ਪਾਥੀ ਦੇਖ ਲੈ,
ਮੈਂ ਨਾ ਪਾਥੀਆਂ ਦੇ ਕਿਉਂ ਨਾ ਪਾਥੀਆਂ ਦੇਖ ਚਾਚਾ, ਲੈ ਪਥੂਲੀਆਂ ਨੇ
ਨਿੱਕੀਆਂ ਇੱਕੋ ਰੇਟ ਦੀਆਂ
ਸੌ ਦੀਆਂ ਪੰਜ ਆ ਲੈ, ਦੇਖ ਲੈ ਪਾਥੀਆਂ।
ਸੌ ਦੀਆਂ ਪੰਜ ਆ।
ਆਹ ਦੇਖੀ ਕਹੀਆਂ ਜੀਆਂ ਨੇ
ਲੈ
ਪੱਚੀ ਰੁਪਏ।
ਲੈ।
ਲੈ ਓਏ ਪਥੂਲੀਆਂ ਨੇ ਨਾਲੇ ਕਰਤੀ ਦੀ ਪਾਥੀ ਨਾਲ ਦੀ ਕਰਤੀ ਦੀ ਪਾਥੀ।
ਇਹ ਕਿਹੜੀ ਪਾਤੇ ਹੋ ਯਾਰ ਦੱਸ।
ਉਹਦਾ ਦੋ ਕਹਿੰਦਾ ਪੰਜ ਸੌ ਰੁਪਏ, ਪੰਜ ਸੌ ਰੁਪਏ ਦੀਆਂ ਸੀ, ਕਹਿੰਦੇ ਸੌ ਰੁਪਏ ਦੀਆਂ ਰਹਿ ਗਈਆਂ,
ਉਹ ਕਹਿੰਦੇ ਲੈ ਇਹ ਤੇ ਵੀ ਆਫ ਐ ਲਾ ਦਿੰਦੇ ਨੇ, ਊਂ ਤਾਂ ਪੰਜ ਦੀਆਂ ਦੀ ਲੈ।
ਉਹ ਸੌ ਰੁਪਏ ਦੀ ਪਾਥੀ
ਦੋ ਦਿਨਾਂ ਦਾ ਸਟਾਕ ਰਹਿ ਗਿਆ ਕਹਿੰਦੇ।
ਲੈ ਹੁਣ ਵੀ ਜਿਹੜੇ ਨਹੀਂ ਮੰਗਾਉਣੇ ਉਹ ਤਾਂ ਇਤੋਂ ਕਰ ਦਿੰਦੇ ਨੇ ਆਰਡਰ ਚੱਕ।
ਉਹਦੇ ਆਪਾਂ ਵੇਚ ਕੇ ਟੇੜੇ ਚ ਪਾਉਂਦੇ ਨਾ ਤਾਂ ਸਾਰਾ ਦਿਨ ਦੇਖਦੇ ਮੇਲਾ, ਇਹਨਾਂ ਦੇ ਲੈ ਲੈਣੇ ਦੋ ਰੁਪਈਆ ਨੂੰ। ਆਹ ਲੈ ਭਾਈ ਪਾਸ ਦਸ ਰੁਪਏ ਨੂੰ ਵੇਚ ਦਿੰਦੇ
ਵੇਚਾਂ ਦੇ ਗੱਲ ਪੱਕੀ ਆ ਸੈ।
ਉੱਥੇ ਲਾ ਲੈਂਦੇ
ਹੈ।
ਦਸ ਨੂੰ
ਅੱਡੇ ਤੇ।
ਬਰਨਾਲੇ ਵਿਕਦੀ ਆ, ਵੇਚਦਾ ਤਾਂ ਫਿਰਦਾ ਉਹਨਾਂ।
ਹਾਂ ਹਾਂ, ਜੇ ਦਸ ਗਿਆਰਾਂ ਤਰੀਕ ਨੂੰ ਯਾਰ ਤੂੰ ਬਾਜ਼ਾਰ 'ਚ ਗੇੜਾ ਦੇ ਦੇ,
ਦੋ ਦੋ ਦੀ ਚਾਰ ਚਾਰ ਲੈ ਲੈਂਦੇ ਨੇ। ਲੋਹੜੀ ਦਾ ਲੋਹੜੀ ਦਾ ਉਹ ਮੰਨਦੇ ਨੇ ਉਹ।
ਭਾਈ ਹੁਣ ਆ ਇੱਕ ਦੋ ਦਿਨਾਂ ਨੂੰ, ਇੱਕ ਦੋ ਦਿਨਾਂ ਨੂੰ ਬੜੀਆਂ
ਤੇਰੀ ਟਰਾਲੀ ਵਿਕ ਜੂ।
ਮੇਰੇ ਸਾਲਾ ਗੱਲ
ਮਹਿੰਗੀਆਂ।
ਦਸ
ਕਰਾਂ, ਪਾਥੀ ਵਾਲੇ ਨਾ ਵੱਜਣ ਲੱਗ ਜੇ, ਭੋਲਾ ਪਾਥੀ ਵਾਲਾ, ਉਰਦੂ ਪਾਥੀ ਵਾਲੇ
ਆਹ ਦੇਖ ਸੌ ਦੀ
ਤੇਰਾ ਭਰ ਲੈ ਚਿੱਪੜ
ਇੱਕ ਸੌ ਇੱਕ ਰੁਪਏ ਦੀ ਲੈ
ਹੈ।
ਚਿੱਪ ਦੀ ਭਰ ਲੈ ਕੇ
ਇੱਕ ਸੌ ਇੱਕ ਰੁਪਏ ਦੀ ਇੱਕ ਪਾਥੀ
ਆਹ ਦੇਖ, ਆਹ ਇੱਕ ਸੌ ਇੱਕ ਦੀ ਇੱਕ ਪਾਥੀ ਇਹ ਨਰੋਈ ਆ।
ਲੈ ਚਾਚਾ ਕਹੇ ਜੀ ਨਾਲੇ ਲੈ।
ਹੋਈ ਆ।
ਕਿੰਨੇ ਦੀ?
ਉਹ ਦੋ ਇੱਕ ਸੌ ਇੱਕ ਦੀ
ਆ ਦੇ ਲੈ ਤਾਂ ਦੋ
ਇੱਕ
ਇੱਕ ਸੌ
ਸੌ ਨੜਿਨਵੇਂ, ਦੋ ਸੌ ਨੜਿਨਵੇਂ ਦੀ ਸੀ, ਕਹਿੰਦੇ ਛਿਆਹਠ
ਸੌ ਇੱਕ ਰੁਪਈਏ ਦੀ।
ਤੂੰ ਕਹਿੰਦੇ ਲੈ ਦੇਖ ਲੈ
ਇਹਦਾ ਕੱਲੀ ਪਾਥੀ ਇੰਨੇ ਦੀ ਹੈ,
ਕਢਾ ਤਾ
ਹੋਰ
ਆ ਵੱਡਾ ਬਸ
ਪਾਥਾ ਥੋੜਾ ਜਾ
ਪਾਥਾ
ਆਂਟੀ।
ਸੌ ਰੁਪਈਏ ਦੀ।
ਆ ਦੇ ਇੱਕ ਸੌ ਇੱਕ ਦੀ
ਇਹ ਆਹ ਉਹਨਾਂ
ਇਹਦਾ ਲੋਹੜੀ ਨੂੰ ਦਿੱਤਾ ਵੀ ਲੋਕ ਲਾਉਣ ਲੈਣਾ, ਇਹ ਲੈ ਲੈਣਗੇ ਭੈਣ
ਇਹ ਪਾਥਣਾ ਪੱਥਿਆ ਜਾਂਦਾ।
ਸ਼ਹਿਰਾਂ ਚ ਲੈਣਗੇ, ਆਮਾਜ਼ੋਨ ਤੋਂ ਹੀ ਖਰੀਦਦੇ ਨੇ
ਦੇ ਯਾਰ। ਫਿਰ
ਬਥੇਰੇ ਲੋਕ
ਬਥੇਰੇ। ਲੈ
ਆ ਜਾ ਤਿੰਨ ਸੌ ਪੰਦਰਾਂ ਦੀ
ਲੈਣਗੇ ਯਾਰ ਕੋਲ ਐ।
ਆਪਾਂ ਉਮਾ ਜਾਂ ਨਾਲ ਟੱਚ ਹੋਈਏ, ਗੋਹੇ ਦਾ ਕੰਮ ਕਰੀਏ।
ਛੋਟੀਆਂ ਛੋਟੀਆਂ ਨਿੱਕੀਆਂ ਨਿੱਕੀਆਂ
ਆਹ ਦੇ, ਆਹ ਤਿੰਨ ਸੌ ਪੰਦਰਾਂ ਦੀਆਂ ਇੰਨੀਆਂ ਨੇ ਦੇਖ।
ਆਹ ਦੇ ਆ ਛੋਟੇ ਨੇ, ਇਹ ਮਸ਼ੀਨਾਂ ਨਾਲ ਹੀ ਪੱਥੀਆਂ ਹੋਈਆਂ ਨੇ ਗੱਗੂ।
ਹੂੰ
ਆ ਦੇ
ਪਰ ਅੰਦਰ ਪਿਆਗਾ ਵੱਡੀ ਟਰਾਲੀ ਹੈ।
ਹੁਣ ਹੈਗੀਆਂ ਨੇ ਬਗਾਊ ਹੁਣ
ਹਾਂ
ਹੋਰ ਬਕਿਆਊ ਹੈਗੀਆਂ ਨੇ।
ਲੈ
ਪੰਜ ਚਲ
ਨਾ ਦੇ ਜਾਗੇ ਹੋਰ।
ਚੱਲ ਪੰਜ ਰੁਪਏ ਦਵਾਵਾਂਗੇ ਹੁਣ।
ਵਾਹ, ਪੰਜ ਹਜ਼ਾਰ
ਉਹ ਤਾਂ ਉਹ ਉਹ ਸਰਪੰਚ ਦੀ ਪਹਿਲਾਂ ਉਹ ਕਹਿੰਦੀ ਮੇਰੀ ਕੁੜੀ ਦਾ ਵਿਆਹ, ਉਹ ਪੁੱਛਣ ਆ ਗਈ। ਉਹ ਤਾਂ ਕਈ ਨੂੰ ਕਿਹਾ ਸੀ, ਉਹ ਕੁੜੀ ਆਪਣਾ ਕੰਮ ਕਰਨ ਆਉਂਦੀ ਹੈ, ਕੋਈ ਆਉਂਦਾ ਨਹੀਂ।
ਨਿਕਲਦਾ ਕਰੀਏ ਕੀ
ਪਾਉਂਦੇ ਤੇਰੀ ਦਸ ਰੁਪਏ ਫਰਕੀ ਬਕਿਆਉਂਦੇ। ਚੱਲ ਕੋਈ
ਨਾ। ਪੰਜ ਦਾ ਜਾਂ ਸੱਤ ਦਸ ਤਾਂ ਜਮਾ ਜਾਇਜ਼ ਆ, ਦਸ ਰੁਪਏ ਪਾਥੀ ਮਹਿੰਗੀ ਨਹੀਂ ਹੈਗੀ।
ਪੁੱਛ ਕੇ ਬਾਗੀ ਤੀ, ਉਹ ਪੁੱਛ ਕੇ ਬਾਗੀ,
ਉਹ
ਜੇ ਤੈਨੂੰ ਮਿਹਨਤ
ਪੁੱਛ ਕੇ ਬਾਗੀ, ਫਿਰ ਉਹਦੇ ਆ ਗਏ
ਪੱਥਣੀ ਮੁੱਦੀ ਕਰਨੀ ਉਹਤੇ ਮੱਥਾ ਕਿੰਨਾ।
ਗੋਹੇ ਨਾਲ ਮੱਥਾ ਮਾਰ ਲਗਾ
ਕਾ ਕਿੰਨੀ ਲੈ ਗਈ? ਸੌ ਪਾਥੀ
ਚਾਰ ਸੌ ਅੱਠ ਅੱਠ ਸੌ ਦੀ ਗਿਣ ਕੇ ਦਿੱਤੀਆਂ
ਲੈ ਲਾ। ਆਪਾਂ ਇਹੀ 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 ਅਡਵਾਨੀ ਹੋਰੇ ਕੋਲ ਬਾਗੇ ਡਾਨੇ ਹੋਏ ਚਾਲੀ ਰੁਪਏ ਦੀ।
ਆਹ ਦੇ ਸੌ ਰੁਪਏ ਦੀ ਆ।
ਨੇ ਕਵੇ ਉਹ ਅੱਠ ਸੌ ਦੀ ਹੈ
ਹੋਰ
ਆਪਾਂ ਨੂੰ ਵੇਚਣਾ ਨਹੀਂ ਆਉਂਦਾ, ਵਪਾਰ ਤਾਂ ਕਰਨਾ ਹੀ ਨਹੀਂ ਆਉਂਦਾ।
ਆਉਂਦਾ ਨੀ।
ਇਹੀ ਬਾਣੀਆਂ ਕੋਲੇ ਹੋਣ, ਬਾਣੀ ਤੋਂ ਲੈ ਲਈ ਤੂੰ, ਗਲ ਜਾਣਗੇ, ਫੂਕ ਦੇਣਗੇ, ਘੱਟ ਨਹੀਂ ਵੇਚਦੇ।
ਬਸ ਯਾਰ ਉਹ ਦੇਖਦੀ
ਹੁਣ ਆਹ ਕਬਾੜ ਸਸਤਾ ਹੋ ਗਿਆ, ਕੋਈ ਕਬਾੜ ਵੱਧ ਦਿਖਾਈ, ਸਾਰਾ ਜਾਮ ਕਰ ਲਿਆ।
ਸਾਡੇ ਉਰਲੇ ਪਾਸੇ ਡੰਗਰਾਂ ਨੂੰ ਮਸਾਂ ਥਾਂ ਕਰਿਆ ਹੋਣਾ, ਉਹ ਚ ਹਜੇ ਅੱਧੀਆਂ ਚੱਕੀਆਂ ਗਈਆਂ ਨੇ ਜਿਹੜੀਆਂ ਉਹਨਾਂ ਬਾਹਰੇ ਨੇ ਗਈਆਂ, ਜਿੱਥੇ ਕੱਟੀ ਬੰਨੀ ਹੋਈਆਂ ਨੇ ਉਹਨਾਂ।
ਹਾਂ, ਮਹਿੰਗਾ ਹੋ ਲੈ ਗਾਹਾਂ ਜਦੋਂ ਖੜਨਗੀਆਂ ਪੱਠੀਆਂ ਉਹ ਉਹ ਛੇ
ਹਾਂ
ਨਾਲੇ ਪਾਥੇ ਵੀ ਸਾਡਾ ਕਿਹੜਾ
ਮਹੀਨੇ ਚ ਗਰਮ ਹੁੰਦੇ, ਛੇ ਮਹੀਨੇ ਚ ਠੰਡੇ ਹੁੰਦੇ ਨੇ।
ਲੋਹਾ ਲਾਹਾ ਲੋਹਾ ਸਸਤਾ ਬਹੁਤ ਆ ਹੁਣ ਨਾ।
ਨਾਲੇ ਆਪਣੀ ਕਿਹੜਾ ਕੋਈ ਉਹ ਹੈ ਵੀ ਵੀ- ਵੀ ਵੇਚਣ ਵਾਲੀਆਂ ਬਣਾਈਆਂ ਨੇ, ਉਹ ਤਾਂ ਏਡੇ ਏਡੀਆਂ ਪਾਥੀਆਂ ਨੇ
ਜਿਹੜੀ ਭੱਠੀ ਆ ਛੇ ਮਹੀਨੇ ਚ ਗਰਮ ਹੁੰਦੀ ਹੈ, ਛੇ ਚ ਠੰਡੀ ਹੁੰਦੀ ਹੈ, ਉਹਨਾਂ ਚਲਾਉਣੀ ਪਊ।
ਹੋਰ ਆ ਮੈਂ ਦੇਖਿਆ ਨੇ ਪਾਥੀਆਂ ਤਾਂ ਛੋਟੀਆਂ ਵਾਲੀਆਂ ਡਬਲ ਨੇ,
ਕਿਉਂ ਵੀ ਨਾਲੇ ਲੈ ਕੇ ਵਿੱਚੋਂ ਐ ਛਾਂਟ ਕੇ ਗਏ ਨੇ ਵੱਡੀਆਂ ਵੱਡੀਆਂ।
ਲਾਜੀ ਹੁਣੀ ਕਰਦਾ ਤੇਰੇ ਮੈਂ ਐਂ ਤਾਂ ਵੀ ਉਹ ਮੈਂ ਤਾਂ ਕੱਲ ਨੂੰ ਜਵਾਬ ਦੇ ਦਵਾਂ, ਸਾਡੇ ਕੋਲ ਤਾਂ ਵੀਹ ਪੰਜਾਹ ਪਾਥੀਆਂ ਹੋਣਗੀਆਂ, ਜੇ ਲੈ ਜਾਂਦੇ ਹੱਥ ਚ ਲੈ ਜੀ।
ਉਹਨੂੰ ਕਹਦੇ ਲੈ ਜਾ ਹਜ਼ਾਰ ਬਾਕੀ ਵੱਡੇ ਕਹਾ ਦੇ।
ਹਾਂ ਵੀ ਇਹਦਾ ਜੇ ਰੇਟ ਮੈਂ ਕਹੂੰਗਾ ਜੀ ਪੰਜ ਰੁਪਏ ਕਹਿੰਦੇ ਨੇ ਉਹ।
ਪਾਥੀਆਂ ਵੀ ਵਾਲੀਆਂ ਡਬਲ ਨੇ ਭੈਣ, ਐਡੀ ਪਾਥੀ ਹੈ ਯਾਰ।
ਜਮਾਂ ਨਿਰੇ
ਉਹ ਬਾਣੇ ਨੂੰ ਕੀ ਕਰੋੜਾਪਤੀ ਬੰਦੇ ਨੇ, ਅੱਠ ਅੱਠ ਲੱਖ ਰੁਪਏ ਤਨਖਾਹ ਉਹਨਾਂ ਦੇ ਮੁੰਡੇ ਦੀ।
ਮੇਰੇ ਸਾਲੇ ਮਰੂ ਮਰੂ ਤਾਂ
ਜਮਾਂ ਨਿਰੇ ਗੋਹੇ ਨੇ, ਆਪਣੇ ਕਿਹੜਾ ਗੋਹਾ
ਐਂ
ਹੀ ਕਰਦੇ ਨੇ।
ਗੋਹਾ ਵਾਲਾ ਹੈਗਾ।
ਕਰਦੇ ਪਰ ਮਰੂ ਤਾਂ ਕਰਦਾ ਜਿਹੜਾ ਵੱਡਾ ਕਰੂ ਵੱਧ। ਹੁਣ ਇਹਨਾਂ ਦੋ ਰੁਪਏ ਵੇਚਤੀ, ਵੱਡੇ ਤੋਂ ਲੈ ਕੇ ਦਿਖਾਈ ਦੋ, ਮਰੂ ਤਾਂ ਵੱਧ ਕਰੂ।
ਹਾਂ ਹੋਰ
ਉਹ ਤਾਂ ਯਾਰ ਮਾ-
ਵੱਡੇ ਤੋਂ ਲੈ ਕੇ ਦਿਖਾਈ ਤੂੰ, ਮਰੂ ਮਰੂ ਤਾਂ ਉਹਨੇ ਕਰਨਾ ਹੈ ਰੱਬ ਨੇ।
ਤਾਂ ਯਾਰ ਮਾਈ
ਸਹੀ ਗੱਲ ਹੈ।
ਲੈ ਕੇ ਦਿਖਾਈ ਉਹਨਾਂ ਤੋਂ ਦੋ ਰੁਪਏ
ਤੂੰ ਨਾਲ ਮੈਂ ਗਿਆ
ਚਕਾਤੀਆਂ, ਉਹ ਕਹਿੰਦੀ ਕੀ
ਤਕੜੇ ਤੋਂ।
ਕਈ
ਰੇਟ ਹੈ?
ਹਾਂ
ਕਹਿੰਦੀ ਤੂੰ ਵੀ ਤੂੰ ਹੀ ਦੱਸ ਦੇ।
ਗਰਾਂ ਮੇਰਾ ਸਾਲੇ ਦਾ ਘਰੋਂ ਪਾਣੀ ਭੁੱਲ ਜਾਂਦਾ ਬੋਤਲ
ਉਹ ਕਹਿੰਦੀ ਭੈਣੇ ਦੋ ਰੁਪਈਏ
ਹਾਂ
ਜੀ, ਉਹ ਖੂੰਜੇ ਦੇ ਘਰ ਥਾਣੇ ਕੋਲੇ।
ਹੈ। ਕਹਿੰਦੀ ਚੱਲ ਲੈ ਜਾ ਜਿੰਨੀਆਂ ਮਰਜ਼ੀ, ਮੈਂ ਕਿਹਾ ਟਰੈਲੀ
ਹਾਂ ਹਾਂ
ਮੈਂ ਕਾਏ ਗਰਾਂ ਗਿਆ,
ਭਰ ਕੇ ਲੈ ਜਾ।
ਉਹ ਤੇਰੀ ਦੋ ਨੂੰ ਕਹਿੰਦਾ ਐ ਵੀ ਕਹਿੰਦਾ ਟਰਾਲੀ ਭਰ ਕੇ
ਤੂੰ ਉਹਨੇ ਵੀ ਉਹੀ ਕਹਿਤਾ ਨਾ, ਉਹ ਕਹਿੰਦੀ
ਘਰੋਂ ਪੀਂਦਾ ਪਾਣੀ ਆਪਦਾ।
ਲੈ ਜਾ।
ਕੀ ਰੇਟ ਹੈ?
ਇਹ ਪਹੀ ਤੇ ਜੀ ਦੋ ਧੂਈਆਂ ਲੱਗਦੀਆਂ ਨੇ, ਦੋ ਧੂਈਆਂ। ਮੋਟੂ ਦੀ ਤਾਂ ਧੂਈ ਸ਼ੁਰੂ ਤੋਂ ਹੀ ਅੱਡ ਹੁੰਦੀ ਆ, ਹਰ ਵਾਰੀ ਮੋਟੂ ਨੇ ਧੂਈ ਅੱਡ ਲਾਉਣੀ ਹੁੰਦੀ ਆ। ਪ੍ਰਬੰਧ ਪੂਰਾ ਕਰਿਆ ਹੁੰਦਾ ਇਹਦਾ, ਇੱਕ ਦੋ ਤਾਂ ਐਂ ਇੱਟਾਂ ਰੱਖੇ ਹੁੰਦੇ ਨੇ ਵੀ ਕੋਈ ਵੀ ਆ ਸਕਦਾ, ਸੇਕ ਸਕਦਾ। ਹਾਏ ਮੋਟੂ ਸੇਕ ਲਓ ਦਰਸ਼ਕੋ। ਬਾਲਣ ਇਹਦਾ ਹੋ ਲਾਇਆ ਪਿਆ, ਆਹ ਦੇਖੋ ਐ ਥੱਲੇ ਉਹ ਪਿਆ ਢੇਰ ਲਾਇਆ ਬਾਲਣ ਦਾ, ਬਾਲਣ ਵੀ ਦਿਖਾ ਦਿੰਦੇ ਆ ਤੁਹਾਨੂੰ। ਆਹ ਚੱਕੋ ਦਰਸ਼ਕੋ, ਇਹ ਹੈ ਜੀ ਮੋਟੂ ਦੀ ਧੂਈ ਸਾਡੇ ਦੀ।
ਇੱਧਰ ਬੇਰੀ ਦਿਖਾ ਦੇ, ਇੱਧਰ ਬੇਰੀ ਬਣਾ ਦੇ ਦੇ।
ਬੇਰੀ ਤੇ ਫਲ ਤੁਹਾਨੂੰ ਦਿਖਾਈ ਸੀ ਕੱਲ, ਫਲ ਬਹੁਤ ਹੈ ਬੇਰੀ ਦਾ। ਜਮਾ ਐ ਸਾਹਮਣੇ ਉੱਥੋਂ ਦੀ ਐ ਕੋਈ ਲੰਘਦਾ ਸੇਕ ਸਕਦਾ। ਫੂਕਣੀ ਕੋਲੇ ਰੱਖੀ ਹੋਈ ਆ, ਪਾਈਪ ਦੀ ਬਣਾਈ ਹੋਈ ਹੈ। ਅਸੀਂ ਸਾਡਾ ਜੀ ਹੈ, ਸਾਨੂੰ ਖੁੱਲੀ ਪੂਰੀ ਖੁੱਲ੍ਹ ਹੈ, ਅਸੀਂ ਇਹ ਧੂਈ ਤੇ ਵੀ ਸੇਕ ਸਕਦੇ ਹਾਂ, ਉਹ ਤੇ ਵੀ ਸਾਨੂੰ ਆਫਰ ਹੈ। ਮੋਟੂ ਰੋਕਦਾ ਤਾਂ ਨਹੀਂ ਤੂੰ ਸਾਨੂੰ?
ਨਾ, ਮੈਂ ਕਿੱਥੋਂ ਰੋਕਾਂ ਕਿਸੇ ਨੂੰ, ਕੋਈ ਮਰਜ਼ੀ ਦੇਖ ਲਿਆ ਕੇ।
ਕਿਉਂ? ਕੋਈ ਮਰਜ਼ੀ ਕੋਈ ਮਰਜ਼ੀ ਆ ਕੇ ਸੇਕ ਸਕਦਾ ਜੀ। ਇੱਕ ਗੱਲ ਹੋਰ ਦਰਸ਼ਕੋ, ਤੁਹਾਨੂੰ ਜੁੱਤੀ ਦੇਖੋ, ਚੈੱਕ ਕਰੋ ਮੋਟੂ ਦੀ, ਲੋਕਾਂ ਵਾਲੀ ਜੁੱਤੀ ਅਸੀਂ ਤਾਂ ਐਂ ਪਾ ਕੇ ਰੱਖਦਾ।
ਲੋਕ ਵਾਲੀ, ਲੋਕ ਵਾਲੀ
ਮੋਟੂ ਕਿੱਥੋਂ ਲਿਆ ਸੀ?
ਇੱਥੇ ਹੀ ਲੈ ਤਰੁਣ ਤੋਂ।
ਜੁੱਤੀ ਬਹੁਤ ਸੋਹਣੀ ਹੈ, ਕਿੰਨੇ ਦੀ ਲੈ ਕੇ ਆਏ?
ਸਾਢੇ ਚਾਰ ਸੌ, ਸਾਢੇ ਚਾਰ ਸੌ ਦੀ ਕਹਿੰਦੇ।
ਸਾਢੇ ਚਾਰ ਸੌ ਦੀ ਜੁੱਤੀ ਆਈ ਸੀ ਮਿੱਤਰੋ, ਸਾਢੇ ਚਾਰ ਸੌ ਦੀ। ਕਰੋ ਦੇਖੋ, ਐ ਪੂਰੀ ਸ਼ੌਂਕ ਨਾਲ ਰਹਿੰਦਾ, ਜਰਾਬਾਂ ਪਾਈਆਂ ਨੇ, ਜੁੱਤੀ ਪਾਈ ਐ, ਘੜੀ ਬੰਨੀ ਐ ਗੁੱਟ ਤੇ। ਟਾਈਮ ਕੀ ਹੋ ਗਿਆ?
ਨੌ ਵੱਜ ਕੇ ਪੰਜ ਮਿੰਟ।
ਨੌ ਵੱਜ ਕੇ ਪੰਜ ਮਿੰਟ। ਦਰਸ਼ਕੋ ਕਰੋ ਚੈੱਕ। ਅੱਜ ਲੈ ਰਹੀਆਂ ਨੇ ਜੀ ਸਾਡੇ ਮੂਲੀ ਵਾਲੀਆਂ ਰੋਟੀਆਂ, ਨਾਲ ਮੱਖਣੀ ਜੀ ਹੈ, ਨਾਲ ਚਾਹ। ਚੁੱਲ੍ਹੇ ਮੂਹਰੇ ਬਾਕੀ ਵੀ ਬਹਿ ਕੇ ਖਾਣ ਦਾ ਨਜ਼ਾਰਾ ਹੀ ਅੱਡ ਆ ਮਿੱਤਰੋ। ਬਾਂਸਾ ਚਾਚਾ ਵੀ ਦਰਸ਼ਕੋ ਅੱਜ ਬਾਲਣ ਜਾ ਰਿਹਾ ਘਰ ਨੂੰ, ਖੋਆ ਦੀ ਤਿਆਰੀ ਹੈ ਕਹਿੰਦਾ। ਅੱਜ ਤਾਂ ਹਾਈ ਲੈਵਲ ਤੇ ਚੱਲੂ ਫਿਰ ਕੰਮ
ਹਾਂ ਹਾਂ।
ਖੋਏ ਦਾ। ਵਧੀਆ ਵਧੀਆ।
ਆਹ ਚੱਲ ਕੱਢ ਲਾਂਗੇ ਯਾਰ।
ਹੋਰ ਖਾਧਾ ਜਾਂਦਾ ਆ ਨਾ, ਪਿੰਨੀ ਚਾਹ ਨਾਲ ਨਜ਼ਾਰਾ ਦਿੰਦੀ ਆ ਪੂਰੀ। ਇੰਨੀ ਕੁ ਲੱਕੜ ਨਾਲ ਕਿੱਥੇ ਕੁ ਨਿਕਲ ਜੂ ਖੋਆ ਫਿਰ, ਕਿ ਲੈ ਗਿਆ ਪਹਿਲਾਂ
ਕੁਛ ਕਰਿਓ ਕਰੇ ਹੁਣ
ਵੱਡਾ ਧਰਦਾ ਨਾ ਫਿਰ ਉਹ ਤੋਂ,
ਵੱਡਾ ਵਾਲਾ ਹੋ ਨਹੀਂ ਲੋਟ ਆਉਂਦਾ।
ਜਾਂ ਠੇਲੀ ਜੀ ਹੋਵੇ ਉਹ ਤੇ ਲੈ ਕੇ ਨਹੀਂ ਜਾਂਦਾ ਤੂੰ। ਬਾਲਣ ਤਾਂ ਮੇਰੇ ਕੋਲੇ ਬਹੁਤ ਪਿਆ ਫਿਰ, ਹੁਣ ਘਟਿਆ ਕਰੂ ਬਾਲਣ, ਪਹਿਲਾਂ ਤਾਂ ਬਹੁਤ ਪਿਆ ਸੀ, ਉਹ ਸਿਉਂਖ ਜੀ ਖਾ ਗਈ ਉਹਨੂੰ ਸਾਰਿਆਂ ਨੂੰ।
ਹੋਰ ਬਸ ਫਿਰ ਹੁਣ ਉਹ ਅੱਧੇ।
ਪਰ ਹੁਣ ਗਰਮੀਆਂ 'ਚ ਜਾਊ, ਮੂਹਰੇ ਜਾਊ ਕੰਮ।
ਹੂੰ
ਦੋ ਸਾਲਾਂ ਨੂੰ ਫੇਰ ਆਸ ਪੈਦੇ ਜੇ ਹੋ ਗਏ, ਇਹ ਸੰਗੇ ਜਾਇਆ ਕਰਨ।
ਬਥੇਰਾ ਹੋ ਜੂ।
ਉਦੋਂ ਦੇਖ ਆਪਣੇ ਗਾਹਾਂ ਕਿੰਨਾ ਹੁੰਦਾ ਸੀ, ਉਹ ਨੌ ਸਪੈਦਾਂ ਜਦੋਂ ਕਿਵੇਂ ਟਰਾਲੀਆਂ ਉਵੇਂ ਭਰ ਜਾਂਦੀਆਂ ਸੀ
ਹੋਰ ਹੋਰ ਬੜਾ ਫਰਕ ਕਿਨਾ ਹੁੰਦੇ
ਹਨਾ।
ਉਹ। ਮੈਂ ਦੋ ਟਰਾਲੀਆਂ ਲਗਾ ਦੀ, ਮੈਂ ਕਹਣਾ ਮੇਰੇ ਸਾਲ ਨਾਲ ਬੜਾ ਚਿਰ ਲੰਘਾ ਤਾ ਉਹਨਾਂ ਨੇ।
ਹੋਰ ਮੈਂ ਕਿਹਾ ਮੱਚਦਾ ਵੀ ਪੈਟਰੋਲ ਵਾਂਗੂ ਐ।
ਉਸ ਪੈਦਾ ਜਾਂ ਖਰਾਬ ਵੀ ਨਹੀਂ ਹੁੰਦਾ ਹੁੰਦਾ ਛੇਤੀ।
ਹਾਂ ਹਾਂ ਬਾਲਣ ਉਦੋਂ ਬਹੁਤ ਉਹਨੇ ਉਹ ਜਿਹੜੇ ਢਾਈ ਕਿੱਲਿਆਂ ਦਾ ਸੀ ਬਹੁਤ ਨਜ਼ਾਰਾ ਦਿੱਤਾ ਉਹ ਸਪੈਦੇ ਨੇ।
ਹੋਰ ਉਹ ਉਹਦਾ ਬਾਲਾ ਸੀ,
ਹੋਰ ਮੇਰੇ ਸਾਲਾ ਉਹ ਦੂ ਬੀ ਦੂਜਾ ਸੀ ਆ, ਸਿੱਧੇ ਵਾਲੇ ਤੇ ਘੱਟ ਹੁੰਦਾ, ਉਹ ਦੂਜੇ ਦੀ ਸਲਾਂਕੜ ਜੇ।
ਉਹਦਾ ਦੂਜਾ ਸੀ ਯਾਰ।
ਹਾਂ
ਕਹਿੰਦਾ ਕੱਪੜੀ ਬੜੇ ਪਾਈ ਫਿਰਦੇ ਕੁੜੀ, ਮੈਂ ਕਿਹਾ ਚਾਰ
ਕੀ ਕਰੀ ਜਾਂਦਾ ਜਵਾਕ ਜਾ,
ਆਹ ਦੇਖ ਲੈ, ਕੱਲੇ ਕੱਲੇ ਚ ਹੀ ਰਹਿੰਦਾ ਹਰ ਵਕਤ।
ਕਿਵੇਂ ਕਰੀ ਜਾਂਦਾ ਮੂੰਹ
ਇਹ ਝੋਗਾ ਲਾ ਕੇ ਭੱਜਣਾ ਤਾਂ ਦੇਖ ਲੈ।
ਆ ਜਾ
ਦੇਖੀ ਕੀ ਕਰੀ ਜਾਂਦਾ।
ਮਾਰ ਕੱਲ ਕੱਲ ਆ ਵੀ ਨਹੀਂ ਸੀ ਇਡਲੀ।
ਬਰਸੀਨ ਚ ਲਟਾਂਗੇ, ਉਹ ਤੇਲ ਚ ਲਟਾਂਗੇ ਪਾਣੀ ਚ।
ਆ ਜਾ ਤੇ ਪਾਣੀ ਤੇ ਠੰਡਾ ਪਾਣੀ ਲੈ ਲੋ।
ਹਾਂ ਨਾ ਕੱਲਾ ਪਜਾਮਾ ਲੈ
ਨਾ ਨਾ
ਥੱਲੇ ਨੇ ਝੁੱਗੀਆਂ ਝਾਗੀਆਂ ਜਿਹੀਆਂ ਹੈਗੀਆਂ।
ਨਾ
ਆ ਕੀ ਕਰੀ ਜਾਂਦਾ? ਨਾ
ਕੱਲ ਜਮਾ ਕੱਲਾ ਸੀ, ਤੜਕੇ ਤੋਂ ਲੱਗ ਕਹਿੰਦਾ।
ਨਾ ਯਾਰ,
ਮੈਂ ਕਹਿੰਦਾ ਢੋਲੀ ਨਾਲੇ ਸ਼ਰਨਾਂਗਾ ਤੜਕੇ ਤੋਂ ਲੱਗ।
ਨਾ ਯਾਰ
ਲੈ ਆ ਹੁਣ ਲੈ ਕੇ ਆਇਆ ਮੈਂ ਇੱਥੋਂ ਦਾ ਰੱਖਿਆ ਨਹੀਂ ਨਾ।
ਨਾ, ਇੱਥੇ ਹੀ ਰਹਿ।
ਇਹ ਅੱਗ ਸਵਾ ਵਾਲੀ ਖਾਂਦਾ
ਉਹ ਕਾਕਾ ਕਿਵੇਂ ਕਰੀ ਜਾਂਦਾ ਦੇਖੀ,
ਹੈਂ।
ਕਿਵੇਂ ਲੋਈ ਜਾਂਦਾ ਕਾਕਾ, ਕਾਕਾ ਕਿਵੇਂ ਰੋਈ ਜਾਂਦਾ
ਦੋ ਕੁ ਮਿੰਟ ਖੜਿਆ ਬਸ, ਇਹ ਦੁਬਾਰਾ ਰੋਣ ਲੱਗ ਗਿਆ।
ਉਦਾਂ ਦੀ ਬੰਦੀ ਲੱਗੀ ਆ। ਇਹ ਕਦੋਂ ਬਣਾ ਲਈ?
ਦੇਖ।
ਇੱਥੇ ਹੀ ਬਣਾਈ ਆ ਉਰੇ?
ਹੈਂ ਹਾਂ ਪਤਾ ਲੱਗਿਆ ਤੈਨੂੰ।
ਨਾ ਨਾ,
ਫਰੰਟ ਕੈਮਰਾ ਔਨ ਕਰਕੇ ਬਣਸੇ ਨੂੰ ਮੈਂ ਮੋਬਾਈਲ ਦਿਖਾਈ ਆ, ਹੁਣ ਲੱਗਿਆ ਕਿਤੇ ਪਹਿਲਾਂ ਦੀ ਬਣਾਈ ਆ। ਬਾਏ ਤਾਂ ਕਰਦੇ ਅੱਗੋ ਅੱਗੋ ਫੇਰ ਨਹੀਂ ਖੜਦੇ ਜਵਾਕ ਜੇ ਕੀਰਾਂ ਕਹਿਣ ਲੱਗ ਜਾਣ,
ਇਹ ਹੋ ਗਿਆ, ਉਹ ਤਾਂ ਬਾਹਲੀ ਛੱਡਦਾ ਸੀ ਤੇਰੇ ਮਾਰੇ ਛੱਡੀ ਐ।
ਇਹ ਤਾਂ ਹੈਂਡਾ ਅੜੀ ਫੜਦਾ ਤਾਂ
ਠੰਡ ਵਾਲੀ ਸੀ ਅੰਦਰ ਹੀ ਚ ਹੁਣ ਪਿਆ
ਫੇਰ ਤਾਂ ਉਹਦੀ ਜਾਣਾ ਜਾਣਾ।
ਨਿੱਘਾ ਪੀਂਦੇ ਨੇ, ਠੰਡੇ ਨੂੰ ਮੂੰਹ ਹੀ ਨਹੀਂ ਲਾਉਂਦੇ,
ਅੱਜ ਠੰਡਾ ਯਾਰ, ਠੰਡਾ ਜਾਣਾ।
ਹੈ। ਹਵਾ ਚੱਲਦੀ ਆ।
ਨਾਲੇ ਫੇਰ ਅੰਦਰੋਂ।
ਚਿੜੀਆਂ ਦੇਖੋ ਮਿੱਤਰੋ, ਬਲ ਬਲ ਫਿਰਦੀ ਆ। ਆਹ ਦੇਖੋ ਜੀ, ਆਹ ਕਹੇ ਜਿਹੀ ਚਿੜੀ ਹੁੰਦੀ ਆ ਚਿੱਟੇ ਜਿਹੇ ਖੰਭਾਂ ਵਾਲੀ। ਆਹ ਦੇਖੋ ਮਿੱਤਰੋ ਕੈਸੀ ਚਿੜੀ ਹੈ, ਚੀਨੇ ਕਬੂਤਰ ਵਾਂਗੂ ਚਿੱਟੀ ਸਰਮਈ ਜੀ, ਚਿੱਟੇ ਖੰਭ ਜੇ।
ਕਰੋ ਚੈੱਕ ਮਿੱਤਰੋ, ਦੇਖੋ ਭੱਜ ਗਈ ਨਾ। ਦੇਖੋ ਮਿੱਤਰੋ ਬੁਲਬੁਲਾਂ, ਇੱਕ ਆ ਬੈਠੀ ਹੈ, ਇੱਕ ਉਹ ਬੈਠੀ ਹੈ, ਦੀਂਦੀਆਂ ਨੇ ਦੋਨੇ। ਇੱਕ ਤਾਂ ਉਹ ਬੈਠੀ ਹੈ ਕੀਨੂ ਦੇ ਇਧਰਲੇ ਪਾਸੇ, ਇੱਕ ਆ ਸੀ। ਦੇਖੋ ਖਿਚੜੀ ਯਾਰ, ਖਿਚੜੀ ਖਾ ਰਹੇ ਹਾਂ ਗਾਇਜ਼ ਆਪਾਂ, ਚਾਹ ਵੀ ਪੀਾਂਗੇ ਨਾਲ। ਆ ਕਰਮਨ ਵੀ ਖੜਾ ਗਾਇਜ਼ ਕੋਲੇ, ਖਾਣੀ ਹੈ ਖਿਚੜੀ? ਹੋਰ ਗਾਇਜ਼ ਦੇਖੋ ਜੀ ਸਾਡਾ ਕਰਮਨ। ਦੋ ਵੱਜ ਗਏ ਮਿੱਤਰੋ, ਫਿਰ ਆਪਾਂ ਫੋਨ ਜਾ ਵੀ ਫੜ ਕੇ ਲਿਆਉਣਾ। ਜਾਏ ਭੋਗ ਤੇ। ਓਏ
ਮਰ ਜਾਏਗੀ ਕਦੇ।
ਨਾ ਬੜਾ ਯਾਰ ਕਰਮਨ ਦੇ ਕੇ ਬਾਅਦ ਫੇਰ ਸੁੱਤਾ ਪਿਆ। ਆਹ ਤਾਂ ਮਿੱਤਰੋ ਕਮਾਲ ਹੀ ਹੋਈ ਜਾਂਦੀ ਐ ਐਤਕੀ, ਰੱਬ ਇਧਰੋਂ ਧੂਈ ਚੱਲੀ ਜਾਂਦੀ ਸੀ ਫਿਰ ਰੱਬ ਨੇ ਐ ਧੁੱਪ ਹੀ ਕੱਢ ਲਈ। ਦੇਖੋ ਜਮਾਂ ਐ ਤਿੱਖੀ, ਫਿਰ ਤਾਂ ਕਰਕੇ ਆਹ ਖੁੰਡ ਜੇ ਪਰੇ ਕਰਤੇ। ਕਮਾਲ ਦੇਖੋ ਰੱਬ ਐਤਕੀ ਕਿਵੇਂ ਕਰਦਾ, ਮੌਸਮ ਤਾਂ ਐਤਕੀ ਹਿੱਲਿਆ ਪਿਆ ਸਿਸਟਮ ਜਿਹਾ। ਆਹ ਤਿੱਖੀ ਧੁੱਪ ਕੱਢ ਲਈ ਪੂਰੀ, ਜਿਵੇਂ ਐ ਹੁੰਦਾ ਕੰਮ ਜਿਵੇਂ ਗਰਮੀ ਦੇ ਦਿਨ ਚੱਲਦੇ ਹੁੰਦੇ ਨੇ, ਕੋਈ ਕਹਿ ਨਹੀਂ ਸਕਦਾ ਵੀ ਜਨਵਰੀ ਚੱਲਦੀ ਹੈ। ਦੇਖੋ ਤਾਂ ਸਹੀ ਧੁੱਪ ਨੂੰ ਦੇਖ ਕੇ, ਧੁੱਪ ਐ ਆ ਪੂਰੀ ਸੇਕ ਵਾਲੀ, ਇੱਕ ਤਾਂ ਊਂ ਹੁੰਦੀ ਹੈ ਧੁੱਪ ਪੂਰੀ ਤਿੱਖੀ ਹੈ, ਪਰ ਉਹਨੂੰ ਦੇਖਦੇ ਹੋਏ ਧੁੱਪ ਨੂੰ ਖੁੰਡ ਜੇ ਵੀ ਚੱਕਤੇ ਸੀ। ਕਿਰਾਂ ਤਾਂ ਧਰ ਲਏ ਸੀ, ਅੱਜ ਠੰਡ ਸੀ ਉਦੋਂ ਸਵੇਰੇ ਬਾਹਲੀ ਠੰਡ ਸੀ, ਉਦੋਂ ਜਦੋਂ ਹਵਾ ਚੱਲਦੀ ਸੀ, ਤੇ ਘੁੰਡ ਜੇ ਵੀ ਚੱਕਤੇ, ਖੁੰਡ ਜੇ ਵੀ ਚੱਕਤੇ। ਅੱਗੂ ਤੇ ਚਾਚਾ ਚੱਲੇ ਨੇ ਜੀ ਸਪਰੇਅ ਲੈਣ ਲੌਂਗੋਵਾਲ ਤੋਂ, ਆਪਾਂ ਕਹਤਾ ਵੀ ਸਾਨੂੰ ਵੀ ਲਿਆ ਦਿਓ। ਫਿਰ ਸੇਖਿਆਂ ਵਾਲਿਆਂ ਦੇ ਸੇਵਕ ਤੇ ਗੁਰਜੀਤ ਆ ਗਏ ਸੀ ਜੀ। ਚਾਚੇ ਕੇ ਟਾਹਲੀ ਜੀ ਦੀ ਲੱਕੜ ਪਈ ਸੀ ਦਿਖਾਉਣ ਮਿਸਤਰੀ ਨੂੰ, ਉਹ ਚੱਲਦਾ ਉਹਨਾਂ ਦੇ ਕੋਠੀ ਦਾ ਕੰਮ ਜਾਂ ਲੱਕੜਾਂ ਦਾ।
ਪਤਾ ਨਹੀਂ ਮੈਨੂੰ ਲੋ ਬਈ ਇੱਧਰ ਬੇਕਾਰ ਜੀ ਇੱਧਰ ਕੱਢਦੇ ਆ, ਉਹ ਇਹ ਨਾ ਚਾਹੁੰਦੇ। ਉਦੋਂ ਕਹਿੰਦੇ ਇੱਥੇ ਪਤਾ ਨਹੀਂ ਕੀ ਲਵਾਵਾਂਗੇ ਉਹ ਮਿਸਤਰੀਆਂ ਨੇ ਬਾਤ ਤਿਆਰੀ।
ਉਦੋਂ ਬਾਅਦ 'ਚ ਯਾਰ ਬਣਵਾਏ ਨਹੀਂ, ਪਹਿਲਾਂ ਅਸੀਂ ਬਣਵਾਉਣੇ ਸੀ, ਚਿਹਰਾ ਚੁਹਰਾ ਬਣਵਾਉਣੇ ਸੀ ਘਰ ਵਾਸਤੇ, ਹੋਰ ਇਹੋ ਜਿਹਾ ਸਮਾਨ ਡਾਈਨਿੰਗ ਟੇਬਲ ਦਾ। ਅਸੀਂ ਉਹ ਦੂਜਾ ਕਰਵਾ ਲਿਆ, ਉਹ ਤਾਂ ਚੱਲ ਬੋਰਡਾਂ ਬੂੜਾਂ ਨਾਲ ਹੀ ਹੋ ਜਾਂਦੇ ਜਿਹੜੇ ਕੰਮ, ਤੈਨੂੰ ਪਤਾ ਕਾਫੀ ਬੋਰਡਾਂ ਦੇ ਉਹ ਉਹ ਫਿਰ ਅਸੀਂ ਉਦੋਂ ਬਾਅਦ ਚ ਕਰਵਾਉਣ ਦਾ ਪੰਗੇ ਨਹੀਂ ਲੈਤਾ। ਉਹ ਗਾਹਾਂ ਫਿਰ ਪਾਸ ਪੂਸ ਵਾਲਾ ਕੰਮ ਕਰਨਾ, ਫਿਰ ਹੋਰ ਉਦੋਂ ਬੈੱਡ ਜਾ ਬਸ ਕੇਰਾ ਮੋਟਰ ਜਿਹੜੇ ਕੰਮ ਹੋ ਗਏ ਹੋ ਗਏ, ਤੈਨੂੰ ਪਤਾ।
ਅੱਜ ਪਹਿਲਾਂ ਰੈਡੀਮੇਡ ਚਲਾਉਂਦੇ ਸੀ ਤਾਂ ਹੁਣ ਘਰੇ ਹੀ ਚੱਕ ਲਈ ਦੇ ਸੀ। ਤੂੰ ਕੀ ਚੱਕ ਲਏ?
ਕੀ ਲੋਗੋ ਵਾਲੀ ਗਏ ਨੇ।
ਕਰ ਗਏ ਮਿੱਤਰੋ ਫੈਟ, ਉਹ ਵੀ ਕਹਿੰਦੇ ਲੱਕੜ ਠੀਕ ਆ, ਕਹਿੰਦੇ ਚੱਲੇ ਬਣਸਾ ਵੀ ਚੱਲੇ ਜੀ ਕੱਖ ਲੈਣ ਫਿਰ। ਕਿਵੇਂ ਕਰਦਾ ਹੁਣ ਚੱਲੇ ਜੀ ਆਪਾਂ ਮੋਬਾਈਲ ਫੜਨ। ਕਦੋਂ ਆਵਾਂ ਪੁੱਛ ਲਾ ਮਾੜਾ ਜਿਹਾ ਉਹਨੂੰ ਫੋਨ ਕਰਕੇ। ਇਹ ਕਹਿੰਦੇ ਜੀ ਦੋ ਘੰਟਿਆਂ ਨੂੰ ਆਇਓ, ਮੂੰਗਫਲੀ ਵੀ ਲੈਣੀ ਆ ਦੋ ਤੋਂ।
ਮੂੰਗਫਲੀ ਲਵਾਂਗੇ ਇਦੋਂ ਤੂੰ ਵੀ ਪਾ ਦੇ ਕਿਲੋ।
हम तुम्हें चीज देते हैं, कभी माड़ी दी ये बताओ।
ਨਾ
जे मेरी अगर दो रुपए महंगी होगी, चीज बढ़िया होगी।
ਨਾ ਮੈਂ ਲੈ ਪਾ ਦੇ ਵੀ।
और रेवड़ी उबड़ी
ਨਾ ਉਹ ਮੈਂ ਲੈ ਕੇ ਜਾਊਂਗਾ ਲੋਹੜੀ ਨੂੰ ਸਮਾਨ ਤੇਥੋਂ।
ठीक है, दो सौ।
ਮੂੰਗਫਲੀ ਲੈ ਲਈ ਜੀ, ਗੱਚਕ ਲੈ ਲਈ। ਇੱਕ ਸੌ ਵੀਹ ਰੁਪਏ ਮੂੰਗਫਲੀ ਲੱਗ ਗਈ ਜੀ, ਅੱਸੀ ਰੁਪਈਆਂ ਦੀ ਗੱਚਕ ਜੀ ਗੁੜ ਦੀ।
ਆ ਗਏ ਮਿੱਤਰੋ ਘਰ, ਲਿਆਏ ਮੂੰਗਫਲੀ ਤੇ ਗੱਚਕ ਜੀ, ਪਰ ਆਪਣੀ ਉਹ ਨਹੀਂ ਮਿਲੀ ਜਿਹੜੀ ਗੱਲ ਆ, ਫੋਨ ਨਹੀਂ ਮਿਲਿਆ ਆਪਣਾ। ਉਹ ਕਹਿੰਦਾ ਪਾਈ ਨਹੀਂ ਹਾਲੇ, ਕਹਿੰਦਾ ਆਥਣੇ ਪਤਾ ਕਰ ਦਿਓ, ਹੁਣ ਆਥਣੇ ਜਾਣਾ ਪਊ। ਕੱਖਾਂ ਦਾ ਚੱਕੋ ਮਿੱਤਰੋ ਫੜ ਤੇ ਇੱਕ ਹੋਰ ਲਿਆਵਾਂਗੇ। ਆਹ ਆ ਗਿਆ ਮਿੱਤਰੋ ਦੂਜੀ ਪੰਡ ਆਪਣੀ। ਚੱਲ ਆ ਜਾ ਓਏ, ਖੁੱਲ ਗਿਆ ਉਹਦੀ, ਖੁੱਲ ਜਾਣਾ ਰੈਂਬੋ ਆ ਜਾ। ਦੇਖੋ ਜੀ ਸਾਡਾ ਕਰਮਨ ਕਿਵੇਂ ਕਰਦਾ ਬਾਲ ਨਾਲ। ਇਹ ਹੈ ਜੀ ਫੁੱਟਬਾਲ ਦਾ ਪਲੇਅਰ। ਫੁੱਟਬਾਲ ਦਾ ਕਿ ਵਾਲੀਬਾਲ ਦਾ? ਫੁੱਟਬਾਲ ਦਾ। ਫਿਰ ਤੂੰ ਤਾਂ ਹੱਥਾਂ ਨਾਲ ਖੇਡਦਾ, ਫੁੱਟਬਾਲ ਤਾਂ ਪੈਰਾਂ ਨਾਲ ਖੇਡਦੇ ਹੁੰਦੇ ਆ। ਓ ਯਾਰ ਹਾਲੇ ਤਾਂ ਜੀ ਤਿਆਰੀ ਵੀ ਚੱਲਦੀ ਹੈ ਨਾ ਬਣਨ ਵਾਲੇ ਪਲੇਅਰ ਤਾਂ। ਉਹ ਦੇਖੋ ਜੀ ਕਿੱਕ ਵੀ ਮਾਰਤੀ, ਇਹ ਵਿੱਚ ਦੀ ਕਿੱਕ ਵੀ ਲਾਤੀ ਸੀ। ਇਹ ਦੇਖੋ ਜੀ ਕਿਉਂ ਮੰਨ ਗਏ ਉਹ ਤੇਰੀ। ਇਹ ਹੈ ਜੀ, ਲੱਗਦਾ ਜੀ ਵੀ ਬਣੂਗਾ ਪਲੇਅਰ। ਇਹ ਕਿਉਂ ਲੱਗ ਗਿਆ ਜੀ ਮਾੜਾ ਜਿਹਾ ਪਤਾ ਹੁਣ ਤਾਂ ਵੀ ਬਣ ਜੂਗਾ। ਮਾੜਾ ਜਿਹਾ ਫੇਰ ਮਾਰ ਕੇ ਦਿਖਾ ਦੇ। ਇਹ ਉਹ ਉਹ ਤੇਰੀ ਦੇਖੋ ਜੀ, ਇਹ ਕਹਿੰਦਾ ਮੈਂ ਬਣਨਾ, ਕੀ ਬਣਨਾ? ਫੁੱਟਬਾਲ ਦਾ ਪਲੇਅਰ। ਉਹ ਤੁਹਾਡੀ ਬਣ ਜੂ ਜੀ, ਬਣ ਜੂ, ਲੱਗਿਆ ਰਹੇ ਬਣ ਜੂ। ਦੇਖੋ ਜੀ ਸਾਡੇ ਜੈਕੂ ਦੇ ਪੈਂਤਰੇ ਦੇਖੋ ਕਿੱਥੇ ਤੱਕ ਮਾਰਦਾ ਸਾਲ। ਹੋਰ ਸਹੀ ਗੱਲ ਆ, ਬਹੁਤ ਉੱਚੀ ਮਾਰਦਾ। ਦੇਖ ਓਏ ਕਿੰਨੇ ਫੁੱਟ ਦੀ ਮਾਰਦਾ ਚਾਚਾ।
ਹੋਰ
ਓਏ ਦੇਖੋ ਜੀ ਐਨਾ ਸ਼ਰਾਰਤੀ ਹੈ ਇਹ, ਪੈਂਦਾ ਬੰਦੇ ਨੂੰ ਤਾਂ ਇਹ ਬਹੁਤ ਖਤਰਨਾਕ ਆ। ਸਾਡੇ ਸਾਰੇ ਚੱਲਦੇ ਨੇ ਤੋਂ।
ਜਿੰਨਾ ਨਿੱਕਾ ਜੀ ਓਨਾ ਤਿੱਖਾ ਇਹ। ਹੁਣ ਤਾਂ ਹੰਭ ਗਿਆ, ਛਾਲਾਂ ਤਾਂ ਕਿੰਨੀਆਂ ਲਾਤੀਆਂ, ਤਾਂ ਕਰਕੇ ਬਹਿ ਗਿਆ ਹੁਣ ਤਾਂ।
ਚਲਾ ਭੈੜਾ ਹੌਂਕ ਪਿਆ ਵੱਡੇ ਕੁੱਤੇ ਦਾ ਬੱਚੇ ਬੱਜੂ ਜਾ ਕੇ ਵੀ ਥੜਾ ਨਿੱਕਾ ਨਿੱਕਾ ਜਿਹਾ ਤਾਂ ਹੈਗਾ ਤੂੰ।
ਹੋਰ ਹੋਰ ਡਰਦਾ ਨਹੀਂ,
ਨਾ ਨਾ ਬਸ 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 ਦੇਖ ਦੇ।
ਡਰਦਾ ਨਹੀਂ ਯਾਰ, ਪੈਂਦਾ ਤਾਂ ਸਿੱਧਾ ਮੇਰਾ।
ਹਾਂ ਜਿਵੇਂ ਵੀ ਥੜਾ ਤੇਰੇ ਤੇ ਜਾਨ
ਹਾਲੇ ਆਹ ਵੱਡੇ ਕੁੱਤੇ ਆਪਣੇ ਡਰ ਜਾਂਦੇ, ਇਹ ਨਹੀਂ ਡਰਦਾ ਜਮਾਂ।
ਨਾ ਵੀ ਜਾਨ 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 ਦੇਖ ਮੇਰੇ ਦੇਖ ਪੋਲੀਆਂ ਪੋਲੀਆਂ ਹੋਈ ਦੰਦੀਆਂ ਦੇਖ।
ਹੋਰ ਆਹ ਦੇਖੋ ਦਰਸ਼ਕੋ, ਬੀਜੜੇ ਦਾ ਆਲਣਾ ਇਹ ਸਾਡੇ ਬਹੁਤ ਲੱਗੇ ਹੋਏ ਨੇ ਇਹ। ਉਹ ਡਿੱਗਿਆ ਤੋਂ ਬੇਰੀ ਤੋਂ। ਆਹ ਦੇਖੋ ਐਂ ਲੱਗੇ ਪਏ ਨੇ ਜੀ ਬੇਰੀਆਂ ਦੇ।
ਬਹੁਤ ਨੇ ਦਰਖਤਾਂ ਦੇ ਉਧਰ ਭੋਲੇ ਚਾਚੇ ਕੇ। ਉਹ ਦੇਖੋ ਆਏ ਨੇ ਆਲਣਾ ਦੀ ਬਣਤਰ ਦੇਖੋ ਤੁਸੀਂ, ਬਣਿਆ ਦੇਖੋ ਕਿਵੇਂ ਹੁੰਦਾ ਦਰਸ਼ਕੋ। ਆਲਣੇ ਦੀ ਬਣਤਰ ਚੈੱਕ ਕਰੋ ਤੁਸੀਂ, ਦੇਖੋ ਕਿਵੇਂ ਬਣਾਇਆ ਹੁੰਦਾ। ਅੱਗੇ ਸਾਨੂੰ ਲਾਇਸੈਂਸ ਜਿਹਾ ਹੁੰਦਾ ਸੀ ਇਹ ਬੀਜੜੇ ਦਾ ਆਲਣਾ, ਪਤਾ ਨਹੀਂ ਕਿਹੜੀ ਕਲਾਸ 'ਚ ਹੁੰਦਾ ਸੀ, ਹੁੰਦਾ ਸੀ ਵੀ ਬੀਜੜੇ ਦਾ ਆਲਣਾ, ਪਤਾ ਨਹੀਂ ਬੀਜੜਾ। ਆਹ ਦੇਖੋ ਬੀਜੜਾ, ਸੱਚ ਕੱਲਾ ਲਾਇਸੈਂਸ ਹੁੰਦਾ ਸੀ ਬੀਜੜਾ, ਆਲਣਾ ਨਹੀਂ। ਆਹ ਦੇਖੋ ਕਰੋ ਚੈੱਕ,
ਇੰਨਾ ਇੰਨਾ ਦੇਖ ਕਿਵੇਂ ਪਾ ਦੂ ਕੋਈ ਹਨਾ।
ਦੇਖ ਚਾਚਾ
ਹਾਂ, ਇੱਥੇ ਟੰਗ ਕੇ ਬਣਾ ਦੇ ਤੇ ਪਾ ਟੰਗ ਕੇ ਪਾ ਦੇ।
ਹੈਂ, ਦੇਖ ਕਿਵੇਂ ਕੀ ਗੱਲਬਾਤ ਆ।
ਦੇਖੋ ਕਿਵੇਂ ਹੈ ਨਾ ਸਿਉਂਤਾ ਹੈ,
ਉਹ ਤਾਂ ਡਿੱਗਿਆ ਪਿਆ ਸੀ, ਮੇਰੇ ਕੋਲ ਇੱਕ ਹੋਰ ਲੱਗੇ ਪਏ ਨੇ ਕਿਤੇ ਐ ਨਿਕਲ ਗਿਆ ਹੈਂ।
ਕਿੰਨੇ ਸਿਉਂਤਾ ਹੋਏ ਹਨਾ, ਕਿੰਨਾ ਸਿਉਂਤਾ ਹਨਾ।
ਬਣਦਾ ਬਣਾਉਂਦਾ ਦੇਖੋ ਜੀ ਕਿਵੇਂ, ਕਿਹੜੇ ਹਿਸਾਬ ਤੇ ਚਾਚਾ ਹੈਂ, ਟੁੰਗਾ ਨਾਲ ਬਣਾ ਬੜਾ
ਹਾਏ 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 ਹਾਏ, ਕਿਵੇਂ ਸਿਉਂਦਾ ਇਹਨੂੰ ਹਨਾ ਓਏ।
ਹੋਰ ਹੈਂ।
ਹਾਏ ਹਾਏ, ਕਿਵੇਂ ਸਿਉਂਦਾ ਇਹਨੂੰ ਹਨਾ।
ਮੈਂ ਉਹੀ ਕਿਹਾ, ਮੈਂ ਕਿਹਾ ਦਰਸ਼ਕਾਂ ਨੂੰ ਦਿਖਾਈਏ ਵੀ ਦੇਖੋ ਜੀ ਆਲਣਾ
ਹਾਂ, ਲੜਾਈ ਜਾ ਸਕਦਾ ਹੁੰਦਾ।
ਜਮਾਂ ਆਪਣੇ ਉਹ ਟੋਕਰੀਆਂ ਜਿਹਾ ਕਹਿ ਦਿੰਦੇ ਨੇ ਕਿੰਨੀਆਂ ਸੋਹਣੀਆਂ ਬਣਾਉਂਦੇ ਨੇ ਬੰਦੇ, ਫਲਾਨਾ ਬਣਾਉਂਦੇ ਨੇ ਹੈਂ।
ਆਹ ਦੇਖੋ ਡੱਕਾ ਕਿੱਥੋਂ ਲੈਤਾ ਹੈ।
ਦੇਖ ਐਂਡ ਤੇ ਲਾਇਆ ਇਹ ਹੈਂ।
ਆਹਾ ਹਾ, ਦੇਖ ਓਏ, ਐਂਡ ਤੇ ਲੈਟਰ ਹੈ ਇਹ, ਲੈਟਰ ਹੈ ਇਹ।
ਹੋਰ ਦੇਖ ਪੱਕਾ ਹੋਰ ਲਾਈਟਰ ਵਾਲਾ ਕੰਮ ਹੀ ਆ ਦੇਖ ਹੈਂ, ਵਿੱਚ ਪੂਰਾ ਬੁਣਿਆ ਹੋਇਆ, ਜਿਵੇਂ ਅਗਲਾ ਮਿਸਤਰੀ ਕਹਿੰਦਾ ਨਾ ਪਕੜ ਬਣ ਜੂ ਐਂਡ ਤੇ ਡੱਕੇ ਦੀ।
ਹਾਂ ਹਾਂ, ਦੇਖ ਓਏ, ਆਹ ਦੇਖ, ਐਂਡ ਤੇ ਹੋਰ ਹੋਰ ਮਜ਼ਬੂਤੀ ਕਰੀ ਵੀ ਆ, ਡਿੱਗ ਨਾ ਪਵੇ।
ਹੋਰ ਹੋਰ ਆਪਣੇ ਉਹ ਉਹ ਟੋਕਰੀਆਂ ਜਿਹੇ ਬਣਾਉਂਦੇ ਨੇ, ਕਹਿੰਦੇ ਐਂ ਬਣਾਉਂਦੇ ਨੇ।
ਅਕਲ ਦੇਖੋ ਹੈ ਨਾ ਬਰੀਕ ਹਾਂ। ਹੂੰ ਟੋਕਰ ਦਾ ਟੋਕਰ ਦਾ ਗੱਲ ਹੀ ਕੁਛ ਨਹੀਂ।
ਆਹ ਦੇਖੋ ਯਾਰ ਨਿੱਕਾ ਜਿਹਾ ਜਾਨਵਰ, ਨਿੱਕਾ ਜਿਹਾ ਜਾਨਵਰ ਅੱਲਾ।
ਤਾਂ ਦੇਖ ਕਿਵੇਂ ਆਹ ਦੇਖਾਂ, ਫਿਰ ਆਹ ਬਾਹਰ ਫਿਰ ਹਲੇ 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 ਇਹਨੂੰ ਇੱਕ ਬੰਦ ਕਰਨਾ ਆਹ, ਫਿਰ ਇੱਥੇ ਬੈਠਣ ਲਈ ਬੱਚੇ ਦੀ ਬਣਾਊ, ਇੱਧਰ ਦੀ ਆ ਕਰੂ, ਉਹ ਤਾਂ ਲਮਕਦਾ ਹੈ।
ਹੋਰ ਵਾ ਇੱਧਰ ਦੀ ਲੰਘ ਜਾਊਗਾ ਵੀ ਉੱਧਰ ਦੀ ਲੰਘ ਜਾਊਗਾ। ਹਾਂ ਹੋਰ ਹੋਰ ਦੇਖ ਕਿਆ ਬਾਤ ਆ।
ਦੇਖੋ ਇਹ ਕਿਸ ਕਿੰਨਾ ਸੋਹਣਾ ਬਣਾਇਆ ਹੋਇਆ ਪ੍ਰੀਤ।
ਦੇਖੋ ਦਰਸ਼ਕੋ ਆਏ ਆ ਸਾਡੇ ਫਿਰ ਬਹੁਤ ਬਹੁਤ ਨੇ ਇਹ ਦਿਖਾਵਾਂ ਤੁਹਾਨੂੰ ਕਿਤੇ, ਬਹੁਤ ਚੀਜ਼ਾਂ ਨੇ ਆਪਣੇ ਦਿਖਾਉਣ ਵਾਲੀਆਂ।
ਹਾਂ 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 ਹਾਂ
ਤਿੱਤਰ ਦਿਖਾਵਾਂ, ਤਿੱਤਰ ਐਂ ਫਿਰਦੇ ਰਹਿੰਦੇ ਨੇ।
ਹਾਂ, ਜੌਂ ਕਿਵੇਂ ਨੇ ਓਏ?
ਜਾਓ ਓਕੇ ਰਿਪੋਰਟ ਚਾਚੇ ਪੂਰੇ।
ਸਾਰੇ ਹਰੇ ਹੋ ਗਏ।
ਹਾਂ ਪੂਰੇ ਵਧੀਆ
ਫਿਰ ਦੇਖ ਕੇ ਆਈਏ, ਕਿਤੇ ਫੇਰ ਚੱਲਾਂਗੇ।
ਹੈ, ਹਾਂ ਪੂਰੇ ਵਧੀਆ।
ਵਾਹ ਜੀ।
ਹੁਣ ਸੱਤ ਹੋ ਗਏ ਦਰਸ਼ਕ, ਆਹ ਫਿਰਦੇ ਨੇ ਸਾਡੇ ਜੈਕੂ ਤੇ ਰੈਂਪੋ ਖੇਡਦੇ, ਧੁੰਦ ਜੀ ਲੱਗੀ ਡਿੱਗਣ। ਚੰਗਾ ਵੀ ਦੋਸਤੋ, ਗੁੱਡ ਨਾਈਟ ਫਿਰ।